ਆਉਣ ਡਿਆ ਇਹਨਾਂ ਦਾ ਮੇਰੇ ਪਾਪਾ ਨੇ ਤੇ ਮੈਂ luvmarriage ਕਰਵਾਈ ਹੋਈ ਹੈ ਇੱਥੇ। ਪਹਿਲਾਂ ਮੈਂ ਨਾਬਾਲਗ ਸੀਗੀ ਤੇ ਪਹਿਲਾਂ ਵੀ ਇਹਨਾਂ ਨੇ ਕੇਸ ਕਰਵਾਇਆ ਸੀ ਮੇਰੇ ਹਸਬੈਂਡ ਤੇ। ਤੇ ਉਦੋਂ ਮੈਂ ਮਤਲਬ 3 ਸਾਲ ਨਾਰੀ ਨਿਕੇਤਨ ਚ ਕੱਟ ਕੇ ਆਈ ਆ ਇਹਨਾਂ ਦੇ ਕਰਕੇ, ਅੰਡਰ ਏਜ ਸੀਗੀ ਉਦੋਂ ਮੈਂ। ਤੇ ਹੁਣ ਮੇਰੀ ਮੈਰਿਜ ਹੋਈ ਆ 18 ਸਾਲ ਤੋਂ ਬਾਅਦ, ਮਤਲਬ ਮੇਰੀ ਏਜ 18 ਸਾਲ ਹੋ ਗਈ ਆ। ਤੇ ਮਤਲਬ ਮੇਰੀ ਫੈਮਿਲੀ ਸਾਰੇ, ਪਾਪਾ ਹੋਣੀ ਸਾਰੇ ਨਾਲ ਸਹਿਮਤ ਸੀਗੇ। ਇਹਨਾਂ ਨੇ ਖੁਦ ਮੈਰਿਜ ਕੀਤੀ ਆ। ਵੇਖੋ, ਮੈਰਿਜ ਦੀਆਂ ਫੋਟੋਜ਼ ਵੀ ਹੈਗੀਆਂ ਨੇ।
ਨਹੀਂ, ਤੁਹਾਡੇ
ਪਹਿਲਾਂ ਇਹਨਾਂ
ਉਧਰ ਦੇਖੋ, ਉਹ ਵੇਖੋ, ਵੱਟੇ ਮਾਰਦੇ ਤੂੰ ਫੇਰ। ਉਹ ਵੇਖੋ, ਇਹ ਉਹ ਵੇਖੋ ਭਰਿਆ, ਉਹ ਵੇਖੋ, ਇਹ ਆ ਵੇਖੋ, ਠੀਕ ਆ, ਇੱਧਰ ਵੇਖੋ।
ਆਈ ਨਹੀਂ ਮੰਨਦੇ, ਅਸੀਂ ਮਾੜੇ ਬੱਤੇ ਦੇ ਜੋੜਾ ਸਾਰਾ ਪਿੰਡ ਦਬਾਅ ਆ।
ਉਧਰ ਦੇਖੋ, ਇਹ ਕੀ ਬਣਦਾ, ਇੱਧਰ ਦੇਖੋ, ਸਾਡੇ ਸ਼ਰੇਆਮ ਕੋਠੇ ਵੱਟੇ ਮਾਰੇ, ਮਹੀਂ ਦਾ ਸਿਰ ਪਾੜਿਆ ਮਾਰ ਕੇ ਰੋੜਾ, ਵੇਖੋ, ਠੀਕ ਆ, ਆ ਵੇਖੋ, ਇਹ ਉਧਰ ਉਧਰ, ਉਹ ਵੇਖੋ, ਇਹ ਉਹ ਵੇਖੋ,
ਮਾਰ ਮਾਰ, ਉਹ ਸੋਚਿਆ ਰਿਹਾ ਤੂੰ ਪੁੱਤ, ਮਾਰ ਮਾਰ, ਇਹ ਮਾਰ ਮਾਰ।
ਇਹ ਆ ਵੇਖੋ, ਇਹ ਇੱਧਰ ਵੇਖੋ, ਆ ਵੇਖੋ, ਇਹ ਆ ਵੇਖੋ।
ਤੂੰ ਚੱਲ ਜਾ।
ਪ੍ਰੈਗਾ ਇਹ ਵੇਚੇ, ਕੈਪਸੂਲ ਗੋਲੀਆਂ ਇਹ ਵੇਚੇ, ਝੂਠੇ ਪਰਚੇ ਹੱਟ ਤੇ ਕਰਾਵੇ, ਪੈਸੇ ਪੈਸੇ ਦੇ ਦੇ। ਸ਼ਰੇਆਮ ਵੀਡੀਓ 'ਚ ਕਹਿ ਰਿਹਾ, ਮੇਰੇ ਕੋਲ ਵੀਡੀਓ ਹੈਗੀ। ਸ਼ਰੇਆਮ ਤੇਜਪਾਲ ਵੀਰ ਕਹਿ ਰਿਹਾ ਵੀਡੀਓ 'ਚ, ਕਹਿੰਦਾ ਮੈਂ ਪੈਸੇ ਦਿੱਤੇ, ਆਵੇ ਕਿਹੜਾ ਪੁਲਿਸ ਵਾਲਾ ਆਉਂਦਾ ਵਾ। ਵਿਖਾਵਾਂ ਵੀਡੀਓ ਤੁਹਾਨੂੰ ਮੈਂ? ਆਲਰੇਡੀ ਮੇਰੇ ਕੋਲ 13 14 ਵੀਡੀਓ ਹੈਗੀਆਂ ਇਹਨਾਂ ਦੀਆਂ।
ਮੈਂ ਪੈਸੇ ਤੇ ਪੁੱਛ ਨਹੀਂ ਹੋਣੀ।
ਉੱਤੇ ਚੜ ਕੇ ਮੌਂਟੀ ਦੇ ਸਵੇਰੇ ਰੋੜੇ ਰੱਖਣ ਡਿਆ ਸੀ।
ਆਹ ਵੇਖੋ ਨੇ ਆਪਣੇ ਵੱਟੇ ਅੰਦਰੋਂ ਅੰਦਰੋਂ ਵੱਟੇ ਵੱਟੇ ਮਾਰ ਕੇ ਆਪਣੇ ਸ਼ੀਸ਼ੇ ਤੋੜੇ ਆ।
ਕੀਤਾ ਮੈਂ।
ਆਹ ਵੇਖੋ ਨੇ ਆਪਦਾ ਆਪਣੇ ਨੁਕਸਾਨ ਕੀਤਾ, ਸ਼ੀਸ਼ੇ ਬਾਹਰ ਡਿੱਗੇ, ਅੰਦਰੋਂ ਵੱਟੇ ਮਾਰੇ ਇਹਨੇ। ਆਹ ਵੇਖੋ, ਇਹਨੇ ਉੱਤੋਂ ਵੱਟੇ ਮਾਰੇ ਆ, ਵੇਖੋ।
ਇਹਨਾਂ ਦੀ ਵੀਡੀਓ ਬਣਾ ਲਾ, ਇਹਨਾਂ ਕੁੱਤਾ ਭੱਜਾ, ਇਹਨਾਂ ਦੀ ਬਣਾ ਲਾ। ਕਾਰਵਾਈ ਕਰਦੇ ਨੇ ਜੋ ਬਣਦੀ ਹੈ।
ਇਹਨਾਂ ਨੇ ਸਰ ਅੰਦਰੋਂ ਵੱਟੇ ਮਾਰੇ ਆ, ਸ਼ੀਸ਼ੇ ਬਾਹਰ ਡਿੱਗੇ ਆ।
ਕਹਿਣ ਤਾਂ ਨਹੀਂ ਹੋਣੀਆਂ ਗੱਲਾਂ।
ਕੈਮਰੇ ਲੱਗੇ ਨਾਲ ਚੈੱਕ ਕਰੋ।
ਤੂੰ ਆਪਣੇ ਘਰ ਚੱਲ, ਕੋਈ ਨਹੀਂ।
ਮੇਰੀ ਗੱਲ ਸੁਣੋ ਸਰ, ਜੇ ਵੱਟੇ ਅੰਦਰੋਂ ਵੱਜੇ ਤੇ ਕੱਚ ਬਾਹਰ ਆਇਆ। ਪਿਓ ਦੀ ਨਹੀਂ ਹੋਈ, ਸਾਡੀ ਕੀ ਹੋਏਗੀ? ਸਾਡੇ ਪਿਓ ਦੀ ਨਹੀਂ ਹੋਈ, ਇਹਦੀ ਕੀ ਹੋਏਗੀ? ਇੱਕ ਮਿੰਟ, ਮੈਂ ਹੋ ਜੂਗੀ, ਕੋਈ ਗੱਲ ਨਹੀਂ, ਮੈਂ ਇੱਕ ਦੀ ਹੋਈ ਆ, ਇੱਕ ਦੀ ਹੋਈ ਆ ਉਹਦੀ।
ਚੁੱਪ ਚੁੱਪ।
ਕੋਈ ਗੱਲ ਨਹੀਂ, ਚੱਲ ਚੱਲ।
ਗੁੱਡੀਆ, ਤੁਸੀਂ ਚਲੋ ਆਪਣੇ ਘਰ।
ਅਸੀਂ ਤੇ ਬਾਹਰੋਂ ਦੇਖਦੇ ਹੁੰਦੇ ਆ।
ਇਹਨਾਂ ਦੇ ਕੈਮਰੇ ਲੱਗੇ ਸਰ, ਕੈਮਰੇ ਚੈੱਕ ਕਰ ਲਓ। ਗੁਰਦੁਆਰਾ ਸਾਹਿਬ ਕੈਮਰਾ ਲੱਗਾ, ਵੇਖੋ, ਚੈੱਕ ਕਰੋ।
ਯਾਰ, ਕਰਾਂਗੇ ਅਸੀਂ ਵੈਰੀਫਾਈ।
ਹਾਂ, ਆਹ ਵੇਖੋ ਕੀ ਹਾਲ ਕੀਤਾ ਇਹਨਾਂ ਨੇ।
ਇਹਨਾਂ ਨੇ ਨਹੀਂ ਸੁਣਨੀ, ਨਹੀਂ ਸੁਣਨੀ ਵੀਰੇ ਇਹਨਾਂ ਨੇ।
ਚਲੋ ਤੁਸੀਂ ਆਪਣੇ ਘਰ।
ਵੀਡੀਓ ਬੰਦ ਦੇਖ ਲਿਆ।
ਕਰੋ ਤਲਾਸ਼ੀ, ਆ ਜਾਓ।
ਆ ਜਾਓ, ਕਰ ਲਓ ਤਲਾਸ਼ੀ, ਕਰੋ ਸਾਰਾ ਉਹ। ਆਓ ਆਓ ਕਰੋ। ਮੇਰੀ ਗੋਲਡ ਦੀ ਚੈਨ ਸਰ ਇਹਦੇ ਕੋਲ ਜੇ ਇੱਕ।
ਆ ਵੇਖ ਲਓ, ਫੱਟੜ ਆ, ਚਲੋ ਆ ਗਿਆ ਜੋ।
ਬਾਂਡੀ ਸਰ ਇੱਧਰ ਹੀ ਸਾਰੀ ਲਾਈਵ ਵੀਡੀਓ, ਕੋਈ ਨਹੀਂ, ਕਰੋ ਤਲਾਸ਼ੀ ਤੁਸੀਂ।
ਆ ਗਿਆ ਜੋ ਹੱਥੇ ਜੇ। ਤੁਸੀਂ ਨਹੀਂ ਕਾਰਵਾਈ ਕਰਨੀ ਸਾਡੇ ਸਾਹਮਣੇ।
ਦੱਸੋ ਮਾਸੜ ਸਾਰਾ ਕੁਝ ਇਹਨਾਂ ਨੂੰ ਹੁਣ।
ਯਾਰ ਨਹੀਂ ਤਾਂ ਹੋਰ।
ਕੋਈ ਕਰਮਚਾਰੀ ਨਹੀਂ ਸੁਣਦਾ, ਇੱਧਰ ਵੇਖ ਲਓ ਪੰਜਾਬ ਪੁਲਿਸ ਦਾ ਹਾਲ ਜੇ।
ਸਾਰਾ ਨੁਕਸਾਨ ਕਰਤਾ ਯਾਰ, ਇਹ ਗੋਂਗਲ ਮਿੱਟੀ ਢਾਲਣ ਦੀ ਗੱਲ ਆ। ਵੱਢਿਆ ਵੇ, ਵੱਢਿਆ ਵੇ।
ਪੈਂਦੇ ਧਰੇ ਆ।
ਹਾਂ, ਆ ਇੱਧਰ ਆ ਕੋਈ। ਆ ਤੂੰ ਪੱਤਰ ਖਾ ਯਾਰ, ਆ ਜਾ।
ਉਹ ਮੰਨ ਗਿਆ, ਤੁਸੀਂ ਤਾਂ ਮੰਨਦੇ ਨਹੀਂ ਕਿਸੇ ਦੀ ਗੱਲ।
ਅਸੀਂ ਮੰਨਣ ਡਏ।
ਸਿਆਣੇ ਬਣਾ ਆ ਘਰ ਆ ਜਾ ਯਾਰ ਤੂੰ, ਆ ਜਾ ਘਰ, ਆ ਜਾ ਘਰ ਆ ਜਾ, ਕੋਈ ਨਹੀਂ।
ਤੂੰ ਸਾਡੇ ਪੱਤਰਕਾਰ।
ਹਾਂਜੀ ਬੇਟਾ, ਕੀ ਨਾਂ ਹੈ?
ਦਿਵਿਆ ਨਾਮ ਹੈ ਸਰ ਮੇਰਾ।
ਅੱਛਾ ਬੇਟਾ, ਜੋ ਮੈਂ ਦੇਖ ਰਿਹਾ ਆਪਾਂ ਕੈਮਰੇ ਦੀਆਂ ਤਸਵੀਰਾਂ 'ਚ ਕੈਚ ਕੀਤਾ ਸਾਰਾ ਕੁਝ, ਕਾਫੀ ਰੋੜੇ ਖਿਲਰੇ ਹੋਏ ਆ, ਤੇ ਕੌਣ ਸਨ ਜੇ ਲੋਕ ਜਿਨ੍ਹਾਂ ਤੁਹਾਡੇ ਘਰ 'ਚ ਤਾਂ ਰੋੜੇ ਵਰਸਾਏ ਆ, ਜਾਂ ਤੁਸੀਂ ਤੁਹਾਡੇ ਨਾਲ ਕੀ ਮੈਟਰ ਕੀ ਹੈ ਸਾਰਾ, ਕਿੰਨੇ ਚਿਰ ਤੋਂ ਤੁਹਾਡੇ ਨਾਲ ਕੋਈ ਪੁਰਾਣੀ ਰੰਜਿਸ਼ ਸੀ ਇਹਨਾਂ?
ਹਾਂਜੀ ਸਰ, 3 ਸਾਲ ਹੋ ਗਏ, ਮਤਲਬ ਇਦਾਂ ਹੀ ਚੱਲਦਾ ਆਉਣ ਡਿਆ ਇਹਨਾਂ ਦਾ। ਮੇਰੇ ਪਾਪਾ ਨੇ ਤੇ ਮੈਂ luvmarriage ਕਰਵਾਈ ਹੋਈ ਹੈ ਇੱਥੇ। ਪਹਿਲਾਂ ਮੈਂ ਨਾਬਾਲਗ ਸੀਗੀ ਤੇ ਪਹਿਲਾਂ ਵੀ ਇਹਨਾਂ ਨੇ ਕੇਸ ਕਰਵਾਇਆ ਸੀ ਮੇਰੇ ਹਸਬੈਂਡ ਤੇ। ਤੇ ਉਦੋਂ ਮੈਂ ਮਤਲਬ 3 ਸਾਲ ਨਾਰੀ ਨਿਕੇਤਨ ਚ ਕੱਟ ਕੇ ਆਈ ਹਾਂ ਇਹਨਾਂ ਦੇ ਕਰਕੇ, ਅੰਡਰ ਏਜ ਸੀਗੀ ਉਦੋਂ ਮੈਂ। ਤੇ ਹੁਣ ਮੇਰੀ ਮੈਰਿਜ ਹੋਈ ਹੈ 18 ਸਾਲ ਤੋਂ ਬਾਅਦ, ਮਤਲਬ ਮੇਰੀ ਏਜ 18 ਸਾਲ ਹੋ ਗਈ ਆ। ਤੇ ਮਤਲਬ ਮੇਰੀ ਫੈਮਿਲੀ ਸਾਰੇ, ਪਾਪਾ ਹੋਣੀ ਸਾਰੇ ਨਾਲ ਸਹਿਮਤ ਸੀਗੇ, ਇਹਨਾਂ ਨੇ ਖੁਦ ਮੈਰਿਜ ਕੀਤੀ ਆ। ਵੇਖੋ, ਮੈਰਿਜ ਦੀਆਂ ਫੋਟੋਜ਼ ਵੀ ਹੈਗੀਆਂ ਨੇ।
ਨਹੀਂ, ਤੁਹਾਡੇ ਪਹਿਲਾਂ ਤੁਸੀਂ ਜਿਹੜਾ ਠਾਕਾ ਲਾਇਆ ਸੀ ਕਿਤੇ, ਉਦੋਂ ਦੀ ਹੈਗੀ ਤੁਹਾਡੇ ਕੋਲ?
ਪਹਿਲਾਂ ਇਹਨਾਂ ਨੇ ਠਾਕਾ ਲਾਇਆ ਸੀ ਸਾਡਾ। ਹਾਂਜੀ, ਪਹਿਲਾਂ ਇਹਨਾਂ ਨੇ ਠਾਕਾ ਲਾਇਆ ਸੀ ਸਾਡਾ, ਉਦੋਂ ਮੈਂ ਅੰਡਰ ਏਜ ਸੀਗੀ।
ਤੁਹਾਡੇ ਪਾਪਾ ਜਿਹੜੇ ਆ, ਇਹ ਜਿਹੜੇ ਇੱਧਰ ਵਾਈਟ ਸ਼ਰਟ ਆ ਨਾ?
ਇੱਧਰ ਬੈਠੇ। ਹਾਂਜੀ।
ਅੱਛਾ, ਇਹ ਤੁਹਾਡੇ ਹਸਬੈਂਡ ਨੇ, ਤੁਸੀਂ ਬੈਠੇ ਹੋ ਨਾ। ਅੱਛਾ, 3 ਸਾਲ ਆਪਣਾ ਨਾਬਾਲਗ ਹੋਣ ਕਰਕੇ ਤੁਹਾਨੂੰ
ਮੈਨੂੰ ਉੱਥੇ ਨਾਰੀ ਨਿਕੇਤਨ ਕੱਟ ਕੇ ਆਉਣਾ ਪਿਆ।
ਕਿਉਂਕਿ ਹੁੰਦਾ ਨਾ 18 ਈਅਰ ਤੋਂ ਉਮਰ ਘੱਟ ਆ ਤੇ ਨਾਬਾਲਗ 'ਚ ਆ ਜਾਂਦਾ।
ਹਾਂਜੀ।
ਉਹਦੇ ਕਰਕੇ 3 ਸਾਲ ਕੱਟੇ।
ਹਾਂਜੀ।
ਹੁਣ ਆਉਣ ਤੋਂ ਬਾਅਦ ਕੀ ਹੋਇਆ ਇਹੋ ਜਿਹਾ ਕਿ ਇਹ ਦੁਬਾਰਾ ਤੁਹਾਡਾ ਜਿਹੜਾ ਵਾ ਮਤਲਬ ਝਗੜੇ ਦਾ ਜਿਹੜਾ ਰੂਪ?
ਸਰ, ਮੇਨ ਗੱਲ ਤੇ ਇਹ ਆ ਕਿ ਇਹ ਚਾਹੁੰਦੇ ਹੀ ਨਹੀਂ ਆ ਕਿ ਅਸੀਂ ਇਕੱਠੇ ਹੋਈਏ। ਪਤਾ ਨਹੀਂ ਇਹਨਾਂ ਨੇ ਕਿਉਂ ਹਨਾ ਸਾਡੇ ਨਾਲ ਸਹਿਮਤੀ ਕਰਕੇ ਵਿਆਹ ਦੇ ਵਿੱਚ ਸ਼ਾਮਿਲ ਹੋਏ। ਖੁਦ ਕਹਿੰਦੇ ਕਿ ਮੈਂ ਵੀ ਵਿੱਚ ਸ਼ਾਮਿਲ ਹੋਣਾ ਹੈ ਹਨਾ ਵਿਆਹ ਦੇ, ਨਹੀਂ ਤੇ ਮੈਂ ਤੇ ਕੋਰਟ ਵੱਲੋਂ ਆਈ ਸੀਗੀ, ਅਸੀਂ ਸਿੱਧਾ ਡਾਇਰੈਕਟ ਵੀ ਮੈਰਿਜ ਕਰਵਾ ਸਕਦੇ।
ਦਿਖਾਇਓ ਜਰਾ ਜਿਹੜੀ ਵਿਆਹ ਦੀ
ਆਹ ਦੇਖੋ ਫੋਟੋ।
ਇਹ ਖੜੇ ਹੈ ਨਾ?
ਹਾਂਜੀ।
ਇਹ ਤੇਰੇ ਆ ਤੁਹਾਡੇ ਮੰਮਾ ਪਾਪਾ?
ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਮੈਰਿਜ ਨੂੰ?
ਮੇਰਾ 1.5 ਮਹੀਨਾ ਹੋਇਆ, 28 ਨਵੰਬਰ ਨੂੰ ਸਾਡੀ ਮੈਰਿਜ ਹੋਈ ਸੀ।
ਤੇ ਇਹ ਜਿਹੜਾ ਹੁਣ ਝਗੜਾ ਵਾ, ਤੁਸੀਂ ਕੀ ਸਮਝਦੇ ਹੋ, ਪੜ੍ਹੇ ਲਿਖੇ ਹੋ ਤੁਸੀਂ, ਕੀ ਕਾਰਨ ਕੀ ਹੈ ਝਗੜੇ ਦਾ ਤੇ ਕਿੰਨੇ ਦਿਨ ਤੋਂ ਇਹ ਲਗਾਤਾਰ ਚੱਲ ਰਿਹਾ, ਤੇ ਤੁਸੀਂ ਕਿਸੇ ਨੂੰ ਕੋਈ ਮਤਲਬ ਜਿਹੜੀ ਹੈ ਇਹਦੀ ਦਰਖਾਸਤ ਵਗੈਰਾ ਪੁਲਿਸ ਪ੍ਰਸ਼ਾਸਨ ਨੂੰ ਜਾਂ ਉਹਨਾਂ ਵੱਲੋਂ ਕੋਈ ਕਾਰਵਾਈ, ਸਾਰਾ ਜਰਾ ਕੁ ਦਰਸ਼ਕਾਂ ਦੇ ਰੂਬਰੂ ਦੱਸਿਓ ਜਰਾ।
ਸਰ, 3 ਦਿਨ ਹੋ ਗਏ ਇਹ ਗੱਲ ਚੱਲਦੀ ਨੂੰ, ਠੀਕ ਹੈ। ਸਾਡੀ ਆਪਸ 'ਚ ਮਤਲਬ ਪਰਸਨਲ ਮੈਟਰ ਤੇ ਮੇਰੇ ਹਸਬੈਂਡ ਨਾਲ ਕੋਈ ਗੱਲ ਹੋਈ ਸੀਗੀ। ਚਲੋ ਦੋਵਾਂ ਜੀਆਂ 'ਚ 100 ਗੱਲਾਂ ਹੋ ਜਾਂਦੀਆਂ ਘਰ ਦੇ ਵਿੱਚ, ਤੇ ਅਸੀਂ ਆਪਸ 'ਚ ਮਤਲਬ ਬੋਲ ਰਹੇ ਸੀਗੇ ਤੇ ਘਰੋਂ ਆਏ ਸਿੱਧਾ ਤੇ ਇਹਨਾਂ ਨੇ ਮੈਨੂੰ ਧੱਕੇ ਨਾਲ ਹੀ ਮਤਲਬ ਮੈਨੂੰ ਵਾਲਾਂ ਤੋਂ ਫੜ ਕੇ ਤੇ ਘਰੇ ਲੈ ਗਏ। ਕਹਿੰਦੇ ਤੂੰ ਇੱਥੇ ਰਹਿ, ਉੱਧਰ ਨਹੀਂ ਜਾਣਾ, ਅਸੀਂ ਗੋਰੀ ਤੇ ਪਰਚਾ ਕਰਾਉਣਾ ਹੈ। ਮੈਂ ਕਿਹਾ ਮੈਂ ਕਿਉਂ ਪਰਚਾ ਕਰਾਇਆ, ਪਹਿਲਾਂ ਤੁਸੀਂ ਹੈ ਨਾ ਵਿਆਹ ਕੀਤਾ ਮੇਰਾ, ਮੈਂ ਨਾਲੇ ਆਪਣੀ ਮਰਜ਼ੀ ਨਾਲ ਰਹਿ ਰਹੀ ਉਹਦੇ ਨਾਲ। ਮੈਂ ਕਿਹਾ ਮੈਂ ਕੋਈ ਪਰਚਾ ਨਹੀਂ ਕਰਾਉਣਾ ਉਹਦੇ ਤੇ, ਤੇ ਮੈਂ ਉਹਦੇ ਵੱਲ ਹੀ ਜਾਣਾ ਹੈ। ਤੇ ਉਦੋਂ ਮੈਨੂੰ ਕੁੱਟਣਾ ਮਾਰਨਾ ਇਹਨਾਂ ਨੇ ਸਟਾਰਟ ਕਰਤਾ। ਮੇਰੀ ਫਰੈਂਡ ਵੀ ਮੇਰੇ ਨਾਲ ਸੀਗੀ, ਉਹ ਜਲੰਧਰ ਤੋਂ ਮੈਨੂੰ ਮਿਲਣ ਆਈ ਹੋਈ ਹੈ। ਤੇ ਉਹ ਵੀ ਮੇਰੇ ਨਾਲ ਸੀਗੀ, ਇਹਨਾਂ ਨੇ ਕੁੱਟਣਾ ਮਾਰਨਾ ਸਟਾਰਟ ਕਰਤਾ ਕਿ ਨਹੀਂ ਉੱਧਰ ਨਹੀਂ ਜਾਣਾ। ਮੈਂ ਕਿਹਾ ਮੈਂ ਕੋਈ ਗੱਲ ਨਹੀਂ, ਚਲੋ ਗੱਲ ਹੋ ਗਈ, ਅਸੀਂ ਬਹਿ ਕੇ ਨਿਬੇੜ ਲਾਂਗੇ, ਤੁਸੀਂ ਵਿੱਚ ਨਾ ਆਓ।
ਤੇ ਇਹ ਕਹਿੰਦੇ ਕਿ ਅਸੀਂ ਨਹੀਂ, ਅਸੀਂ ਦਰਖਾਸਤ ਦੇਣੀ ਹੈ, ਅਸੀਂ ਪਰਚਾ ਕਰਾਉਣਾ ਹੈ, ਗੋਰੀ ਨੂੰ ਅੰਦਰ ਕਰਵਾਉਣਾ ਅਸੀਂ। ਫਿਰ ਇਹਨਾਂ ਨੇ ਮੇਰੇ ਗਲੇ ਵਿੱਚ ਗੋਲਡ ਦੀ ਚੇਨ ਸੀਗੀ, ਠੀਕ ਹੈ, ਮੈਨੂੰ ਮੈਰਿਜ ਵਿੱਚ ਇਹਨਾਂ ਦੇ ਮਾਮਾ ਜੀ ਉਹਨਾਂ ਨੇ ਮਤਲਬ ਗੋਲਡ ਦੀ ਚੇਨ ਪਾਈ ਸੀਗੀ ਤੇ ਕੁਛ ਇਹਨਾਂ ਨੇ ਆਪਣੇ ਡੰਗਰ ਵਗੈਰਾ ਵੇਚ ਕੇ ਤੇ ਚੇਨ ਕਰਵਾਈ। ਉਹਦੇ ਬਿੱਲ ਵੀ ਸਾਡੇ ਕੋਲ ਹੈਗੇ ਆ। ਤੇ ਮੇਰਾ ਫੋਨ ਸੀਗਾ ਰੈਡਮੀ ਦਾ, ਤੇ ਉਹ ਇਹਨਾਂ ਨੇ ਤੋੜ ਦਿੱਤਾ ਫੋਨ ਸਾਰਾ। ਆਹ ਦੇਖੋ, ਕੰਧ 'ਚ ਮਾਰ ਕੇ ਸਾਰਾ ਫੋਨ ਤੋੜਤਾ ਇਹਨਾਂ ਨੇ।
ਕਿੰਨੇ ਤੋੜਿਆ ਇਹ?
ਪਾਪਾ ਨੇ।
ਕਿਉਂ?
ਪਤਾ ਨਹੀਂ ਕੀ ਗੱਲ ਹੋਈ, ਮੇਰੇ ਹੱਥੋਂ ਫੋਨ ਜਦੋਂ ਮੈਨੂੰ ਧੋ ਕੇ ਉੱਧਰ ਲੈ ਕੇ ਜਾਣ ਡੇ, ਇਹਨਾਂ ਨੇ ਸਾਰਾ ਫੋਨ ਹੀ ਮੇਰੇ ਹੱਥੋਂ ਖੋਹ ਕੇ ਤੋੜ ਦਿੱਤਾ।
ਜਦੋਂ ਤੁਹਾਨੂੰ ਇਹ ਤੂੰ ਅੱਗੇ ਘਰ ਖੜਿਆ ਉਦੋਂ? ਅੱਛਾ ਅੱਛਾ।
ਹਾਂਜੀ, ਤੇ ਮੇਰੀ ਚੇਨ।
ਫਿਰ ਇਹਨਾਂ ਦੀ ਇਹ ਕੋਸ਼ਿਸ਼ ਹੋ ਸਕਦੀ ਹੈ ਕਿ ਇਹਦੇ 'ਚ ਕੋਈ ਇਹਨਾਂ ਦਾ ਰਿਕਾਰਡ ਹੋ ਗਿਆ ਕੋਈ ਮੈਰਿਜ ਦਾ ਜਾਂ ਦੂਜਾ ਦੂਜਾ।
ਹਾਂਜੀ, ਹਾਂਜੀ, ਤੇ ਮੈਂ ਪ੍ਰੈਗਨੈਂਸੀ ਵਿੱਚ ਸੀਗੀ। ਹੁਣ ਮੈਨੂੰ ਕਹਿੰਦੇ ਆ ਵੀ ਸ਼ਰਮ ਆਉਂਦੀ ਹੈ ਕਿ ਆਪਣੇ ਪਿਓ ਦੇ ਖਿਲਾਫ ਇਹ ਗੱਲ ਮੈਂ ਕਿੱਦਾਂ ਕਵਾਂ, ਹਨਾ। ਤੇ ਮੈਂ ਪ੍ਰੈਗਨੈਂਸੀ ਸੀ, ਇਹਨਾਂ ਨੇ ਮੇਰੇ ਲੱਤਾਂ ਮਾਰੀਆਂ ਉਸ ਰਾਤ ਕਿ ਤੂੰ ਬਾਹਰ ਨਿਕਲ, ਜੇ ਤੂੰ ਉੱਧਰ ਜਾਣਾ ਤੂੰ ਉੱਧਰ ਜਾ, ਠੀਕ ਹੈ, ਪਰ ਅਸੀਂ ਤੈਨੂੰ ਦੋਵਾਂ ਨੂੰ ਮਾਰਨਾ ਹੈ। ਮੈਨੂੰ ਧਮਕੀਆਂ ਵੀ ਲਾਈਆਂ ਇਹਨਾਂ ਨੇ ਕਿ ਅਸੀਂ ਜਾਨੋਂ ਮਾਰਨਾ ਤੈਨੂੰ ਦੋਵਾਂ ਨੂੰ।
ਅੱਛਾ।
ਤੇ ਉਦੋਂ ਮੈਂ ਭੱਜ ਕੇ ਇੱਧਰ ਆਈ ਤੇ ਫਿਰ ਮੈਂ ਇਹਨਾਂ ਨੂੰ ਇੱਧਰ ਆ ਕੇ ਦੱਸਿਆ ਕਿ ਉਹ ਪੁਲਿਸ ਪਵਾਉਣ ਡੇ ਇੱਦਾਂ ਨਜਾਇਜ਼ ਹੀ। ਤੇ ਮੇਰੀ ਛੋਟੀ ਭੈਣ ਦੀ ਇਹਨਾਂ ਨੇ ਗੱਲ ਕਰਵਾਈ ਮੇਰਾ ਨਾਮ ਲੈ ਕੇ 112 ਨੰਬਰ 'ਤੇ ਕਿ ਦਿਵਿਆ ਵੱਲੋਂ ਦਰਖਾਸਤ ਉਹ ਕਰੋ ਫਾਈਲ, ਤੇ ਗੱਲ ਮੇਰੀ ਛੋਟੀ ਭੈਣ ਨੇ ਕੀਤੀ ਉਸ ਟਾਈਮ 'ਤੇ। ਤੇ ਮੇਰਾ ਨਾਮ ਲੈ ਕੇ ਇਹਨਾਂ ਨੇ ਖਿਲਾਫ ਇਹਨਾਂ ਦੇ ਦਰਖਾਸਤ ਕੀਤੀ।
ਅੱਛਾ।
ਤੇ ਉਸ ਤੋਂ ਬਾਅਦ ਮੈਂ ਇੱਧਰ ਆ ਗਈ ਤੇ ਦਿਨੇ ਇਹਨਾਂ ਨੇ ਰਾਤ ਹੀ ਸ਼ਾਇਦ, ਹਾਂ ਰਾਤ ਦੀ ਗੱਲ ਆ, ਪਰ ਪਰਸੋਂ ਰਾਤ ਦੀ ਗੱਲ ਆ, ਇਹਨਾਂ ਨੇ ਵੱਟੇ ਮਾਰਨੇ ਸਟਾਰਟ ਕਰਤੇ ਉੱਪਰੋਂ ਕੋਠੇ ਤੋਂ। ਤੇ ਕੀ ਕਹਿੰਦੇ ਕਿ ਮੈਂ ਦੋਨਾਂ ਨੂੰ ਮਾਰਨਾ ਹੈ, ਮੈਂ ਤੁਹਾਨੂੰ ਇਕੱਠੇ ਨਹੀਂ ਵੇਖ ਸਕਦਾ ਦੋਨਾਂ ਨੂੰ।
ਅੱਛਾ। ਅੱਛਾ ਜੀ।
ਸਾਨੂੰ ਦੋਨਾਂ ਨੂੰ। ਤੇ ਬਹੁਤ ਨੁਕਸਾਨ ਕੀਤਾ ਇਹਨਾਂ ਨੇ। ਸਾਡੇ ਡੰਗਰ ਬੱਝੇ ਸੀ ਉੱਥੇ, ਸ਼ੈੱਡ ਲੱਗਾ ਹੋਇਆ ਉੱਪਰ, ਸਾਰਾ ਇਹਨਾਂ ਨੇ ਤੋੜ ਦਿੱਤਾ ਸ਼ੈੱਡ ਵੀ। ਤੇ ਡੰਗਰਾਂ ਦੇ ਵੀ ਨੁਕਸਾਨ ਹੋਇਆ, ਇਹਨਾਂ ਦੇ ਵੀ ਲੱਤ ਤੇ ਸੱਟ ਵਗੈਰਾ ਮਾਰੀ ਇਹਨਾਂ ਨੇ, ਸਾਰੇ ਘਰ ਦੇ ਸ਼ੀਸ਼ੇ ਸ਼ੂਸ਼ੇ ਤੋੜੇ ਇਹਨਾਂ ਨੇ ਅੱਜ ਵੀ। ਫਿਰ ਉਸ ਤੋਂ ਅਗਲੇ ਦਿਨ ਅਸੀਂ ਸੁਬਾਹ ਉੱਠੇ ਆ, ਰਾਤ ਅਸੀਂ ਮੁਲਾਜ਼ਮ ਬੁਲਾਏ, ਠੀਕ ਹੈ, ਥਾਣੇ ਝੰਡੇਰ 'ਚ ਅਸੀਂ ਫੋਨ ਲਾਇਆ, ਉਹਨਾਂ ਨੇ ਵੀ ਸਾਡੀ ਕੋਈ ਕਾਰਵਾਈ ਨਹੀਂ ਕੀਤੀ, ਕੋਈ ਸੁਣਵਾਈ ਨਹੀਂ ਕੀਤੀ ਉਹਨਾਂ ਨੇ।
ਹੂੰ।
ਉਹ ਸਿਰਫ ਦਰਖਾਸਤ ਅਸੀਂ ਦੇ ਰਹੇ ਹਾਂ।
ਉੱਥੇ ਥਾਣਾ ਝੰਡੇਰ ਦੇ ਕਿਹੜੇ ਆਏ ਸੀ ਡਿਊਟੀ ਅਫਸਰ, ਕੌਣ ਸੀ ਜਿਹੜੇ ਆਏ ਸੀ?
ਕੁਲਦੀਪ ASI ਸੀਗੇ।
ਕੋਈ ਸੁਣਵਾਈ ਨਹੀਂ, ਕੀ ਕਹਿ ਕੇ ਗਿਆ ਤੁਹਾਨੂੰ?
ਜਿਹੜੇ ਰਾਤ ਆਏ ਸੀ ਮੁਲਾਜ਼ਮ, ਮੈਨੂੰ ਉਹਨਾਂ ਦਾ ਨਾਮ ਨਹੀਂ ਪਤਾ ਹੈਗਾ, ਉਹ ਠੀਕ ਸੀ, ਉਹਨਾਂ ਨੇ ਸਾਡੀ ਗੱਲ ਵੀ ਸੁਣੀ ਆ ਤੇ ਸਾਡੇ ਕੋਲ ਬਿਆਨ ਵੀ ਲਿਖਾ ਕੇ ਲੈ ਕੇ ਗਏ ਆ। ਰਾਤ ਜਿਹੜੇ ਆਏ, ਉਹਨਾਂ ਨੇ ਸਾਨੂੰ ਕਿਹਾ ਕਿ ਚਲੋ ਤੁਸੀਂ ਬੈਠ ਜਾਓ, ਸ਼ਾਂਤ ਹੋ ਜਾਓ, ਹਨਾ, ਸੁਬਾਹ ਵੇਖ ਲਾਂਗੇ।
ਹੂੰ।
ਅਸੀਂ ਚੁੱਪ ਕਰਕੇ ਸ਼ਾਂਤ ਹੋ ਕੇ ਬਹਿ ਗਏ ਆ ਤੇ ਸੁਬਾਹ ਇਹਨਾਂ ਨੇ ਫੇਰ ਉਹੀ ਕੰਮ ਕਰਨਾ ਸਟਾਰਟ ਕਰਤਾ, ਰੋੜੇ ਚਲਾਉਣੇ ਸ਼ੁਰੂ ਕਰਤੇ ਉੱਥੋਂ।
ਅੱਜ?
ਹਾਂਜੀ, ਤੇ ਮੇਰਾ ਜੇਠ ਆ ਜੁਗਰਾਜ, ਉਹਦੇ ਵੀ ਧੌਣ ਤੇ ਰੋੜੇ ਵੱਜੇ, ਉਹਦੇ ਵੀ ਸਾਰੇ ਮਤਲਬ ਇੱਥੋਂ ਛਿੱਲਿਆ ਗਿਆ, ਬਲੀਡਿੰਗ ਹੋਣ ਦੀ ਕਾਫੀ, ਮੇਰੇ ਵੀ ਸਿਰ 'ਚ ਰੋੜੇ ਵੱਜੇ ਤੇ ਕਾਫੀ ਮੈਨੂੰ ਨੁਕਸਾਨ ਹੋਇਆ। ਇਹਨਾਂ ਦੇ ਡੰਗਰ ਸੀਗੇ, ਉਹਨਾਂ ਦੇ ਵੀ ਸੱਟਾਂ ਲੱਗੀਆਂ ਸਾਰਿਆਂ ਦੇ।
ਤੁਹਾਡੇ ਜਿਹੜੀਆਂ ਇਹਨਾਂ ਨੇ ਲੱਤਾਂ ਵਗੈਰਾ ਮਾਰੀਆਂ ਕਹਿੰਦੇ ਪੇਟ ਵਿੱਚ, ਉਹ ਕਿਹਨੇ ਮਾਰੀਆਂ?
ਪਾਪਾ ਨੇ।
ਅੱਛਾ।
ਹਾਂਜੀ।
ਤੇ ਉਹਦੇ ਬਾਰੇ ਕੀ ਕਹਿੰਦਾ ਸੀ ਮੁਲਾਜ਼ਮ ਤੁਹਾਨੂੰ?
ਉਹ ਕਹਿੰਦੇ ਕਿ ਰਿਪੋਰਟ ਕਰਾ ਕੇ ਲਿਆ ਕੋਈ, ਮਤਲਬ ਕਿ ਸਾਨੂੰ ਪ੍ਰੂਫ ਦਿਓ, ਤੇ ਮੈਂ ਉਹਦਾ ਕੀ ਪ੍ਰੂਫ ਦੇਵਾਂ ਹੁਣ? ਮੈਨੂੰ ਕਹਿੰਦੇ ਆ ਵੀ ਸ਼ਰਮ ਆਉਣ ਡਈ ਹੈ।
ਇਹ ਗੱਲ ਕਿਹਨੇ ਕਹੀ, ਕੁਲਦੀਪ ਸਿੰਘ ਨੇ?
ਕੁਲਦੀਪ ਨੇ ਕਿ ਸਾਨੂੰ ਪ੍ਰੂਫ ਦਿਓ। ਹੁਣ ਮੇਰੀ ਗੱਲ ਸੁਣੋ ਸਰ, ਪ੍ਰੈਗਨੈਂਸੀ ਦਾ ਠੀਕ ਹੈ, ਹੁਣ ਫਿਰ ਜੇ ਕੁਝ ਹੋ ਜਾਊਗਾ ਮੈਨੂੰ ਤੇ ਉਸ ਤੋਂ ਬਾਅਦ ਹੀ ਪ੍ਰੂਫ ਮਿਲਣਾ ਉਹਦਾ। ਜਦੋਂ ਉਹਨਾਂ ਨੇ ਲੱਤਾਂ ਹੀ ਮਾਰਤੀਆਂ, ਇਸ ਤੋਂ ਵੱਡਾ ਕੀ ਪ੍ਰੂਫ ਹੈ?
ਹੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਕੁਲਦੀਪ ਸਿੰਘ ਜੀ, ਆਪਣਾ ਤੇੜੇ ਕਲਾਂ ਕੋਈ ਝਗੜਾ ਹੋਇਆ ਸੀ ਤੇ ਕੀ ਕਹਿਣਾ ਉਹਦੇ ਬਾਰੇ ਤੁਹਾਡਾ, ਤੁਸੀਂ ਮੌਕਾ ਵੇਖਿਆ ਜਾਵੇ।
ਉਹਨਾਂ ਦੋਵਾਂ ਤਰ੍ਹਾਂ ਦੀਆਂ ਦਰਖਾਸਤਾਂ ਆਈਆਂ ਜੀ।
ਹਾਂਜੀ।
ਤੇ ਉਹਨਾਂ ਨੂੰ ਬਾਰ-ਬਾਰ ਥਾਣੇ ਬੁਲਾਇਆ, ਹਾਜ਼ਰ ਨਹੀਂ ਆਏ ਤੇ ਉਹਦੇ ਸਬੰਧ 'ਚ 7/50 ਦੇ ਕਲੰਦਰੇ ਬਣਾਤੇ ਇਹਨਾਂ ਦੇ।
ਅੱਛਾ ਜੀ।
ਤੇ ਅਗਲੀ ਕਾਰਵਾਈ ਜਿਹੜੀ ਚੱਲ ਰਹੀ, ਤਫਤੀਸ਼ ਕਰ ਰਹੇ ਹਾਂ, ਜੋ ਵੀ ਅਗਲਾ ਰਿਜ਼ਲਟ ਵਗੈਰਾ ਆਉਣਗੇ ਤੇ ਕਾਰਵਾਈ ਅਮਲ ਵਿੱਚ ਲਿਆਂਦੀ ਹੈ।
ਤਫਤੀਸ਼ ਚੱਲ ਰਹੀ ਹੈ ਜੀ।
ਹਾਂਜੀ।
ਓਕੇ ਜੀ, ਧੰਨਵਾਦ।